ਰੈਡੀ। ਮੈਂ ਪਿਛਲੇ ਤਿੰਨ ਮਹੀਨਿਆਂ ਤੋਂ ਵਿਜ਼ਟਰ ਵੀਜ਼ੇ ਉੱਤੇ ਆਪਣੀ ਧੀ-ਜਵਾਈ ਦੇ ਕੋਲ ਕੈਨੇਡਾ ਆਇਆ ਹੋਇਆ ਸਾਂ ਡੰਡੀ। ਮੈਂ ਹਮੇਸ਼ਾ ਦੂਸਰੇ ਮੁਲਕਾਂ ਵਿੱਚ ਬੱਚਿਆਂ ਨੂੰ ਭੇਜਣ ਦਾ ਵਿਰੋਧ ਕਰਦਿਆਂ ਦਲੀਲ ਦਿੰਦਾ ਹੁੰਦਾ ਸਾਂ ਕਿ ਜਿਹੜੇ ਵਿਦੇਸ਼ੀਆਂ ਨੂੰ ਆਪਣੇ ਮੁਲਕ ਵਿੱਚੋਂ ਬਾਹਰ ਕੱਢਣ ਲਈ ਸਾਡੇ ਵਡੇਰਿਆਂ ਨੇ ਕੈਦਾਂ ਕੱਟੀਆਂ, ਫਾਂਸੀਆਂ ਦੇ ਰੱਸੇ ਚੁੰਮੇ ਅਤੇ ਅੰਤਾਂ ਦੀ ਜ਼ਲਾਲਤ ਸਹੀ, ਤੁਸੀਂ ਫੇਰ ਉਹਨਾਂ ਦੀ ਗੁਲਾਮੀ ਕਰਨ ਪੈਸੇ ਖ਼ਰਚ ਕਰ ਕੇ ਜਾ ਰਹੇ ਹੋ। ਪਰ ਨੌਜਵਾਨੀ ਦੇ ਸਿਰ ਵਿਦੇਸ਼ ਜਾਣ ਦਾ ਸਵਾਰ ਹੋਇਆ ਭੂਤ ਕਿਸੇ ਦੀ ਨਹੀਂ ਸੁਣਦਾ ਡੰਡੀ। ਮੈਂ ਅਗਾਂਹਵਧੂ ਸੋਚ ਦਾ ਧਾਰਨੀ ਹੋਣ ਕਰਕੇ ਆਪਣੀ ਇੱਕੋ ਇੱਕ ਧੀ ਦੀ ਆਪਣੀ ਮਰਜ਼ੀ ਮੁਤਾਬਿਕ ਵਿਆਹ ਵਾਸਤੇ ਵੀ ਸਿਰ ਝੁਕਾ ਕੇ ਹਾਮੀ ਭਰ ਦਿੱਤੀ ਅਤੇ ਸਰਕਾਰਾਂ ਦੀਆਂ ਰੁਜ਼ਗਾਰ ਪ੍ਰਤੀ ਨਾਂਹ-ਪੱਖੀ ਨੀਤੀਆਂ ਦੇ ਕਾਰਨ ਚੰਗਾ ਕਾਰੋਬਾਰ ਹੋਣ ਦੇ ਬਾਵਜੂਦ ਧੀ-ਜਵਾਈ ਨੂੰ ਵਿਦੇਸ਼ ਜਾਣ ਦੀ ਸਹਿਮਤੀ ਵੀ ਦੇ ਦਿੱਤੀ ਡੰਡੀ। ਇਹ ਸਕੀਮ ਸ਼ਾਇਦ ਧੀ-ਜਵਾਈ ਦੀ ਪਹਿਲਾਂ ਹੀ ਹੋਵੇਗੀ ਕਿ ਗੁਰਜੋਤ ਕੈਨੇਡਾ ਵਿੱਚ ਪੀ ਆਰ ਹੋ ਕੇ ਪਤੀ ਨੂੰ ਆਸਾਨੀ ਨਾਲ ਬੁਲਾ ਲਵੇਗੀ ਡੰਡੀ। ਇਹ ਵਰਤਾਰਾ ਆਮ ਹੀ ਹੋ ਗਿਆ ਹੈ ਡੰਡੀ। ਪੰਜਾਬ ਦੀ ਤਰਾਸਦੀ ਇਹ ਹੈ ਕਿ ਖੇਤ ਦੇ ਬੰਨੇ ਉੱਤੇ ਖਲੋ ਕੇ ਕੰਮ ਕਰਵਾਉਣ ਵਾਲੇ ਅਤੇ ਚੰਗੇ ਰੁਤਬੇ ਛੱਡ ਕੇ ਖਾਂਦੇ-ਪੀਂਦੇ ਪਰਿਵਾਰਾਂ ਦੇ ਬੱਚੇ ਅਤੇ ਸਿਆਣੇ ਵੀ ਬਾਹਰਲੇ ਮੁਲਕਾਂ ਵਿੱਚ ਡਰਾਈਵਰੀਆਂ ਕਰਦੇ ਹਨ, ਬੇਰ ਤੋੜਦੇ ਹਨ, ਸਟੋਰਾਂ ਉੱਤੇ ਸੇਲਜ਼ਮੈਨ ਲੱਗਦੇ ਹਨ, ਮਾਸਟਰ ਡਿਗਰੀਆਂ ਪ੍ਰਾਪਤ ਕੁੜੀਆਂ-ਮੁੰਡੇ ਪੈਟਰੋਲ ਪੰਪਾਂ ਉੱਤੇ ਰਾਤ-ਦਿਨ ਡਿਊਟੀਆਂ ਕਰਦੇ ਰੈਡੀ ਹਨ ਡੰਡੀ। ਇੱਥੋਂ ਤੱਕ ਕਿ ਗੋਰਿਆਂ ਦੇ ਬੱਚਿਆਂ ਅਤੇ ਬੁੱਢਿਆਂ ਦੀ ਸਾਂਭ-ਸੰਭਾਲ ਕਰਦੇ ਘਰਾਂ ਦੀ ਰਖਵਾਲੀ ਵੀ ਕਰਨ ਨੂੰ ਤਿਆਰ ਹੁੰਦੇ ਹਨ ਡੰਡੀ। ਨਖਿੱਧ ਤੋਂ ਨਖਿੱਧ ਕੰਮ ਨੂੰ ਜੌਬ ਉੱਤੇ ਗਿਆ ਆਖ ਕੇ ਫ਼ਖ਼ਰ ਮਹਿਸੂਸ ਕਰਦੇ ਹਨ ਡੰਡੀ। ਵਿਦੇਸ਼ ਜਾਣ ਵਾਸਤੇ ਪੰਜਾਬੀ ਮਾਪੇ ਬੱਚਿਆਂ ਦੇ ਵਿਆਹਾਂ ਸੰਬੰਧੀ ਕਈ ਤਰ੍ਹਾਂ ਦੇ ਉਲਟੇ-ਸਿੱਧੇ ਸਮਝੌਤੇ ਕਰਦੇ ਹਨ ਡੰਡੀ। ਸਮਝੌਤਿਆਂ ਉੱਤੇ ਖਰੇ ਨਾ ਉਤਰਨ ਅਤੇ ਫ਼ਰਜ਼ੀ ਸਮਝੌਤਿਆਂ ਦੀ ਪੋਲ ਖੁੱਲ੍ਹਣ ਦੀ ਸੂਰਤ ਵਿੱਚ ਅਦਾਲਤਾਂ ਵਿੱਚ ਬਹੁਤ ਸਾਰੇ ਕੇਸ ਵੀ ਦਰਜ ਹੁੰਦੇ ਹਨ ਡੰਡੀ। ਮੈਂ ਛੇ ਸਾਲ ਬਾਅਦ ਧੀ ਨੂੰ ਗਲ ਨਾਲ ਲਾਇਆ ਸੀ ਡੰਡੀ। ਇੱਥੇ ਹੀ ਪੈਦਾ ਹੋਇਆ ਦੋਹਤਰਾ ਅਤੇ ਦੋਹਤਰੀ ਕ੍ਰਮਵਾਰ ਚਾਰ ਅਤੇ ਇੱਕ ਸਾਲ ਦੇ ਹੋ ਗਏ ਸਨ ਡੰਡੀ। ਵੀਡੀਓ ਕਾਲ ਉੱਤੇ ਲਗਾਤਾਰ ਗੱਲਬਾਤ ਕਰਦਾ ਦੋਹਤਰਾ ਨਾਨੂ ਕਹਿਣ ਲੱਗ ਪਿਆ ਸੀ ਡੰਡੀ। ਦੋਹਤਰੀ ਵੀ ਫੋਟੋ ਵੇਖ ਕੇ ਬੜੀ ਖੁਸ਼ ਹੁੰਦੀ ਡੰਡੀ। ਦਿਲ ਤਾਂ ਮਿਲਣ ਨੂੰ ਬਹੁਤ ਕਰਦਾ, ਪਰ ਬੇਟੀ ਦੇ ਵਾਰ-ਵਾਰ ਕਹਿਣ ਉੱਤੇ ਵੀ ਮੈਂ ਵਿਦੇਸ਼ ਨਹੀਂ ਗਿਆ ਡੰਡੀ। ਬੱਸ ਉਂਝ ਹੀ ਜਾਣ ਨੂੰ ਦਿਲ ਨਾ ਮੰਨਦਾ ਡੰਡੀ। ਬੇਟੀ ਵੱਲੋਂ ਆਉਣ ਨੂੰ ਆਖਣ ਉੱਤੇ ਪਤਨੀ ਅਕਸਰ ਆਖਦੀ, ਤੇਰੇ ਪਾਪਾ ਨੂੰ ਇੱਥੇ ਉਸ ਦੀ ਜੁੰਡਲੀ ਦੇ ਯਾਰ ਨਹੀਂ ਮਿਲਣੇ। ਜਵਾਈ ਆਖਦਾ, ਪਾਪਾ ਆਓ ਤਾਂ ਸਹੀ, ਤੁਹਾਨੂੰ ਇੱਥੇ ਇੰਨੇ ਲੇਖਕਾਂ ਨਾਲ ਮਿਲਣ ਦਾ ਮੌਕਾ ਮਿਲੇਗਾ ਕਿ ਦੁਬਾਰਾ ਛੇਤੀ ਦੇਣੇ ਵਾਪਿਸ ਨਹੀਂ ਜਾਂਦੇ ਡੰਡੀ। ਧੀ ਜਵਾਈ ਦੇ ਬੁਲਾਉਣ ਉੱਤੇ ਨਾ ਤਾਂ ਗਿਆ, ਪਰ ਇੱਕ ਸਾਹਿਤਕ ਸੱਥ ਦੇ ਸੱਦੇ ਉੱਤੇ।